ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਆਓ ਜਾਣਦੇ ਹਾਂ ਪਿੰਡ ਖਿਆਲਾ ਕਲਾਂ ਦਾ ਇਹ ਨਾਮ ਕਦੋਂ, ਕਿਵੇਂ ਅਤੇ ਕਿੱਥੇ ਪਿਆ। ਤਹਿਸੀਲ ਮਾਨਸਾ ਦਾ ਪਿੰਡ ਖਿਆਲਾ ਕਲਾਂ ਮਾਨਸਾ ਸੁਨਾਮ ਸੜਕ ਤੇ ਮਾਨਸਾ ਤੋਂ 8 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਪਿੰਡ ਖਿਆਲਾ ਕਲਾਂ ਤਕਰੀਬਨ 400 ਸਾਲ ਪਹਿਲਾਂ ਭੀਖੀ ਦੇ ਚਹਿਲ ਰਾਜੇ ਦੇ ਭਾਈ ਬੰਦ ਸਾਕਾ ਨੇ ਵਸਾਇਆ। ਮੰਗਾ ਤੇ ਦੋਲੂ ਚਾਚੇ ਤਾਏ ਦੇ ਪੁੱਤਰ ਸਨ। ਮੰਗਾ ਦੋਲੂ ਨਾਲ ਭਾਰੀ ਈਰਖਾ ਰੱਖਦਾ ਸੀ ਤੇ ਦੋਲੂ ਦੀ ਕੱਖ ਕਾਨਿਆਂ ਦੀ ਝੁੱਗੀ ਨੂੰ ਬਾਰ-ਬਾਰ ਢਾਹ ਦਿੰਦਾ ਸੀ। ਨਿਰਾਸ਼ ਹੋ ਕੇ ਦੋਲੂ ਨੇ ਇੱਕ ਫਕੀਰ ਨੂੰ ਫਰਿਆਦ ਕੀਤੀ ਤੇ ਫਕੀਰ ਨੇ ਕਿਹਾ, "ਮੰਗਾ ਰਹੇ ਛਾਂਗਾ।" ਇਹ ਸਰਾਪ ਦੋਲੂ ਲਈ ਵਰਦਾਨ ਸੀ, ਜਿਸ ਦੇ ਫਲਸਰੂਪ ਇਸ ਪਿੰਡ ਵਿੱਚ ਮੰਗਾ ਦੀ ਔਲਾਦ ਦੇ 10-12 ਘਰ ਹੀ ਸਨ ਤੇ ਦੋਲੂ ਬੰਸ ਦੀਆਂ ਪੰਜ ਪੱਤੀਆਂ ਹਨ। ਸ਼ਹਾਦਤ ਦੇਣ ਲਈ ਦਿੱਲੀ ਜਾਂਦੇ ਹੋਏ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਪਿੰਡ ਵਿੱਚ ਆਏ ਤਾਂ ਕਿਸੇ ਨੇ ਉਹਨਾਂ ਨੂੰ ਰੋਟੀ ਆਦਿ ਲਈ ਨਹੀਂ ਪੁੱਛਿਆ। ਇੱਕ ਪੰਡਤ ਨੰਨੀ ਰਾਮ ਜੀ ਨੇ ਗੁਰੂ ਜੀ ਨੂੰ ਵੇਖਿਆ ਤੇ ਉਸ ਨੇ ਦੁੱਧ ਦਾ ਛੰਨਾ ਚੁੱਕਿਆ ਤੇ ਨਾਲ ਆਪਣੇ ਗੁਆਂਢੀ ਰਾਮੇ ਜੱਟ ਨੂੰ ਪਾਣੀ ਦਾ ਘੜਾ ਚੁਕਵਾ ਕੇ ਗੁਰੂ ਜੀ ਕੋਲ ਆ ਗਿਆ। ਉਸ ਦੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਜੀ ਨੇ ਪੰਡਤ ਨੰਨੀ ਨੂੰ ਵਰ ਮੰਗਣ ਲਈ ਕਿਹਾ। ਪੰਡਤ ਦੇ ਕਹਿਣ ਤੇ, ਮੇਰੇ ਪਾਸ ਤਾਂ ਆਪ ਦਾ ਦਿੱਤਾ ਸਭ ਕੁਝ ਹੈ, ਪਰੰਤੂ ਮੇਰੇ ਜਜਮਾਨ ਦੇ ਘਰ ਔਲਾਦ ਨਹੀਂ। ਤਾਂ ਗੁਰੂ ਜੀ ਨੇ ਰਾਮੇ ਦੇ ਚਾਰ ਪੁੱਤਰ ਤੇ ਸਭ ਦੀਆਂ ਨੰਬਰਦਾਰੀਆਂ ਚੱਲਣ ਦਾ ਵਰਦਾਨ ਦਿੱਤਾ। ਇਸ ਵਰਦਾਨ ਦੇ ਸਦਕੇ ਉਸ ਦੇ ਚਾਰ ਪੁੱਤਰ ਹੋਏ। ਇਹਨਾਂ ਵਿੱਚੋਂ ਨੱਥੇ ਨੇ ਨਥੇਹਾ, ਧੱਲੂ ਨੇ ਧੰਨਪੁਰਾ, ਤੀਜੇ ਨੇ ਖਿਆਲਾ ਅਤੇ ਚੌਥੇ ਨੇ ਮੁਕਤਸਰ ਆਦਿ ਪਿੰਡ ਬੰਨ੍ਹੇ। ਇਹਨਾਂ ਚਾਰੇ ਪਿੰਡਾਂ ਵਿੱਚ ਰਾਮੇ ਬੰਸ ਦੀਆਂ ਨੰਬਰਦਾਰੀਆਂ ਚੱਲਦੀਆਂ ਹਨ। ਗੁਰੂ ਸਾਹਿਬ ਜੀ ਦਾ ਦੁੱਧ ਪੀਣ ਵਾਲਾ ਛੰਨਾ ਹੁਣ ਤੱਕ ਪੰਡਤਾਂ ਦੇ ਪਰਿਵਾਰ ਵਿੱਚ ਮੌਜੂਦ ਹੈ, ਜਿਸ ਦੇ ਉਹ ਸੰਗਤਾਂ ਨੂੰ ਦਰਸ਼ਨ ਵੀ ਕਰਵਾਉਂਦੇ ਹਨ। ਬੱਬਰ ਅਕਾਲੀ ਲਹਿਰ ਦੇ ਪ੍ਰਸਿੱਧ ਹੀਰੋ ਜਥੇਦਾਰ ਥੰਮਣ ਸਿੰਘ ਇਸੇ ਪਿੰਡ ਦੇ ਵਸਨੀਕ ਸਨ। ਇੱਥੋਂ ਦੇ ਇੱਕ ਪ੍ਰਸਿੱਧ ਦਾਨੀ ਸ੍ਰੀ ਬਾਬੂ ਰਾਮ ਭੱਠੇ ਵਾਲੇ ਨੇ ਡੰਗਰਾਂ ਦਾ ਹਸਪਤਾਲ ਉਸਾਰਿਆ। ਮਾਸਟਰ ਤੇਜ ਰਾਮ ਦੇ ਉਦਮ ਸਦਕਾ ਬਣਾਇਆ ਤੇਜਾ ਸਿੰਘ ਸੁਤੰਤਰ ਸਪੋਰਟ ਸਟੇਡੀਅਮ ਅਤੇ ਉੱਭੇ ਪਿੰਡ ਵਾਲੀ ਦੇਵੀ ਦਾ ਵਿਸ਼ਾਲ ਮੰਦਰ ਕਿਸੇ ਵਿਕਾਸਸ਼ੀਲ ਪਿੰਡ ਦਾ ਭੁਲੇਖਾ ਪਾਉਂਦੇ ਹਨ। ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਧੰਨਵਾਦ।